ਉੱਥੇ ਬੰਦਿਆਂ ਦੀ ਹਸਪਤਾਲ ਦੇ ਵਿੱਚ ਮੌਕੇ ਤੇ ਅੱਜ ਵੀ ਜਾ ਕੇ ਦੇਖ ਸਕਦੇ ਹਾਂ ਆਪਾਂ ਕਿ ਉੱਥੇ ਜਿਹੜੇ ਬੰਦੇ ਨੇ ਸਾਰੇ ਸਿਫਾਰਸ਼ੀ ਬੰਦੇ ਬੈੱਡਾਂ ਤੇ ਪਏ ਨੇ, ਜਿਹੜੇ ਮਰੀਜ਼ ਬੰਦੇ ਨੇ ਉਹ ਤੜਫ ਤੜਫ ਕੇ ਜਾਂਦੇ ਦਿਖਾ ਦਿੰਦੇ ਕਿ ਹਸਪਤਾਲ ਜਾਂਦੇ ਮੌਤ ਹੋ ਗਈ।
ਹੂੰ
ਕੋਈ ਨਹੀਂ, ਮੇਰੇ ਡੈਡੀ ਦੀ ਲੈਟਰਿੰਗ ਬਾਥਰੂਮ ਵਿੱਚ ਨਿਕਲਿਆ, ਠੀਕ ਹੈ ਜੀ, ਇਹਨਾਂ ਨੂੰ ਅਟੈਕ ਆਇਆ।
ਹੂੰ ਹੂੰ
ਮੈਂ ਮਿੰਨਤਦਾਰੀ ਕਰ ਲਈ, ਮੈਂ ਚੱਕਰ ਤੇ ਗਿਆ, ਚੱਕਰ ਤੇ ਆ ਕੇ ਡਿਊਟੀਆਂ ਨੂੰ ਕਿਹਾ, ਉਹ ਕਹਿੰਦੇ ਇਹ ਡਾਕਟਰ ਦਾ ਕੰਮ ਹੈ।
ਹੂੰ
ਇੱਕ ਮੁੰਡਾ ਨਮਾਦਿਆਂ ਦਾ ਜਿਹੜਾ ਨਾ ਹਵਾ ਲਾਤੀ ਰੱਖਿਆ ਜੀ, ਉਹਨੂੰ ਕੁਛ ਪਤਾ ਵੀ ਨਹੀਂ, ਉਹ ਬੰਦੇ ਇਹਨਾਂ ਨੇ ਪੈਸੇ ਲੈਣ ਤੇ ਰੱਖਿਆ, ਮੂਹਰੇ ਗੱਲਬਾਤ ਕਰਦਾ।
ਹੂੰ
ਜਿੱਦੇ ਦੀ ਗਾਰਦ ਲਈ ਮੇਰੇ ਨਾਲ ਦਸ।
ਤੁਹਾਡੇ ਕਹਿਣ ਤੋਂ ਭਾਵ ਵੀ ਜੇਲ੍ਹ ਦੇ ਵਿੱਚ ਗੋਰਖ ਧੰਦਾ ਚੱਲਦਾ?
ਹਾਂ ਜੀ, ਬਿਲਕੁਲ ਚੱਲਦਾ, ਸਾਰਾ ਕੁਝ ਚੱਲਦਾ। ਇਹ ਡਿਊਟੀਆਂ ਦੇ ਸਿਰ ਤੇ ਸੁਪਰਡੈਂਟ ਰਲ ਮਿਲ ਕੇ ਸਾਰਾ ਕੁਝ ਹੁੰਦਾ ਜੀ। ਅਤੇ ਜਿਹੜਾ ਗਾਰਦ ਲਾਉਂਦਾ ਮਲਕੀਤ ਸਿੰਘ ਹੈ, ਡਾਕਟਰਾਂ ਦੀ ਇਹਨਾਂ ਨੂੰ ਪਤਾ ਹੈ ਜੀ ਕਿ ਡਿਊਟੀ ਕਿਹੜੇ ਟਾਈਮ ਲੱਗਦੀ ਹੈ ਜੀ।
ਹਾਂ,
ਠੀਕ ਹੈ ਜੀ, ਇਹਨਾਂ ਦੇ ਪਰਚਾ ਆਉਣਾ ਚਾਹੀਦਾ।
ਅੱਛਾ।
ਮੇਰਾ ਡੈਡੀ ਕੋਈ ਇਹੋ ਜਿਹਾ ਨਹੀਂ ਗਾ, ਕੋਈ ਢਿੱਲਾ ਮਿੱਠਾ ਨਹੀਂ ਗਾ, ਇੱਕ ਲੱਖ ਦੋ ਦਿਨਾਂ ਤੋਂ ਢਿੱਲਾ ਮਿੱਠਾ ਹੋਇਆ, ਮੈਂ ਦੋ ਦਿਨਾਂ ਤੋਂ ਇਹਨਾਂ ਦੇ ਜਾਂਦਾ ਰਿਹਾ।
ਭਗਵੰਤ
ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਅੱਡੇ ਅੱਡੇ ਵਾਅਦੇ ਤੇ ਬੈਂਸ ਸਾਹਿਬ ਨੂੰ, ਜੇਲ੍ਹ ਮੰਤਰੀ ਨੇ, ਕਿ ਇੱਕ ਵਾਰੀ ਸੈਂਟਰ ਜੇਲ੍ਹ ਪਟਿਆਲਾ 'ਚ ਨਿਗਾਹ ਮਾਰ ਕੇ ਦੇਖੋ ਕਿ ਉਹ ਬੰਦੇ ਇਲਾਜ ਕਿੰਨੀ ਕਿਵੇਂ ਮਾਰ ਰਹੇ ਨੇ। ਮੇਰੇ ਡੈਡੀ ਨੂੰ ਵੀ ਸਾਨੂੰ ਉੱਨੀ ਮਹੀਨੇ ਹੋ ਗਏ ਜੇਲ੍ਹ ਦੇ ਵਿੱਚ, ਅਤੇ ਉਹਦੇ ਉਹ ਹਾਰਟ ਦਾ ਮਰੀਜ਼ ਸੀ, ਉਹਦਾ ਕੋਈ ਇਲਾਜ ਨਹੀਂ ਹੋਇਆ।
ਹੂੰ
ਅਤੇ ਮੈਂ ਬਹੁਤ ਐਪਲੀਕੇਸ਼ਨਾਂ ਲਾ ਲਾ, ਠੀਕ ਹੈ ਜੀ, ਕਿਹਾ ਡਾਕਟਰਾਂ ਨੂੰ, ਸੁਪਰਡੈਂਟ ਦੇ ਛੋਟੇ ਸੁਪਰਡੈਂਟ ਨੂੰ, ਡਿਪਟੀਆਂ ਨੂੰ, ਸਾਰਿਆਂ ਨੂੰ ਕਿ ਇਹਦੇ ਤਿੰਨ ਮਹੀਨਿਆਂ ਬਾਅਦ ਟੈਸਟ ਹੁੰਦੇ ਨੇ, ਕਿ ਇਹਦੇ ਟੈਸਟ ਕਰਾਓ।
ਹੂੰ ਹੂੰ ਹੂੰ
ਪਰ ਜੀ ਜੇ ਡਾਕਟਰਾਂ ਲਵੇ ਜਾਇਆ ਕਰਾਂ, ਡਾਕਟਰ ਕਿਹਾ ਕਰਨ ਕਿ ਸੁਪਰਡੈਂਟ ਕਰੂਗਾ, ਜੇ ਸੁਪਰਡੈਂਟ ਲਵੇ ਜਾਇਆ ਕਰਾਂ, ਕਹਿੰਦਾ ਡਾਕਟਰ ਕਰਨਗੇ।
ਹੂੰ
ਉੱਥੇ ਬੰਦਿਆਂ ਦੀ ਹਸਪਤਾਲ ਦੇ ਵਿੱਚ ਮੌਕੇ 'ਤੇ ਅੱਜ ਵੀ ਜਾ ਕੇ ਦੇਖ ਸਕਦੇ ਹਾਂ ਆਪਾਂ ਕਿ ਉੱਥੇ ਜਿਹੜੇ ਬੰਦੇ ਨੇ ਸਾਰੇ ਸਿਫਾਰਸ਼ੀ ਬੰਦੇ ਬੈੱਡਾਂ 'ਤੇ ਪਏ ਨੇ, ਜਿਹੜੇ ਮਰੀਜ਼ ਬੰਦੇ ਨੇ ਉਹ ਤੜਫ ਤੜਫ ਕੇ ਜਾਂਦੇ ਦਿਖਾ ਦਿੰਦੇ ਕਿ ਹਸਪਤਾਲ ਜਾਂਦੇ ਮੌਤ ਹੋ ਗਈ।
ਹੂੰ ਅ, ਜਿਹੜੀ ਜੇਲ੍ਹ ਦਾ ਹਸਪਤਾਲ ਆ, ਉਹਦੇ ਵਿੱਚ ਸਿਫਾਰਸ਼ੀ ਬੰਦਿਆਂ ਨੂੰ ਬੈੱਡਾਂ ਤੇ ਪਾਇਆ ਜਾਂਦਾ, ਜਿਹੜੇ ਮਰੀਜ਼ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ।
ਹਾਂ, ਬੈੱਡਾਂ 'ਤੇ ਪਾਇਆ ਜਾਂਦਾ ਜੀ। ਮਰੀਜ਼ ਦੀ ਕੋਈ ਨਹੀਂ, ਮੇਰੇ ਡੈਡੀ ਦੀ ਲੈਟਰਿੰਗ ਬਾਥਰੂਮ ਵਿੱਚ ਨਿਕਲਿਆ, ਠੀਕ ਹੈ ਜੀ, ਇਹਨਾਂ ਨੂੰ ਅਟੈਕ ਆਇਆ।
ਹੂੰ ਹੂੰ
ਮੈਂ ਮਿੰਨਤਦਾਰੀ ਕਰ ਲਈ, ਮੈਂ ਚੱਕਰ ਤੇ ਗਿਆ, ਚੱਕਰ ਤੇ ਆ ਕੇ ਡਿਊਟੀਆਂ ਨੂੰ ਕਿਹਾ, ਉਹ ਕਹਿੰਦੇ ਇਹ ਡਾਕਟਰ ਦਾ ਕੰਮ ਹੈ।
ਹੂੰ
ਹਸਪਤਾਲ 'ਚ ਗਿਆ, ਹਸਪਤਾਲ ਵਾਲੇ ਕਹਿੰਦੇ ਮਲਕੀਤ ਸਿੰਘ ਜੀ ਜਿਹੜਾ ਗਾਰਦ ਲਾਉਂਦਾ, ਕਹਿੰਦੇ ਡਿਊਟੀ ਦਾ ਉਹਦਾ ਕੰਮ ਹੈ।
ਹੂੰ
ਵੀ ਉਹ ਕਹਿੰਦਾ ਮੈਨੂੰ, ਕਹਿੰਦਾ ਮਲਕੀਤ ਸਿੰਘ ਕਹਿੰਦਾ ਕਿ ਆਪਣੇ ਛੋਟੇ ਸੁਪਰਡੈਂਟ ਦਾ ਕੰਮ ਹੈ ਹਰਚੰਦ ਸਿੰਘ ਗਿੱਲ ਦਾ।
ਤੁਹਾਡੇ ਕਹਿਣ ਤੋਂ ਭਾਵ ਜੇ ਸਹੀ ਡਾਕਟਰੀ ਹੁੰਦੀ ਤਾਂ ਉਹਨੂੰ ਇਲਾਜ ਮਿਲਦਾ ਤਾਂ ਉਹ ਬਚਦਾ।
ਪ੍ਰੋਪਰ ਇਲਾਜ ਹੀ ਪਹਿਲਾਂ ਵੀ ਠੀਕ ਰਹੇ ਨੇ ਜੀ ਉਹ, ਪਹਿਲਾਂ ਵੀ ਗਾਂਧੀ ਡਾਕਟਰ ਦੀ ਦਵਾਈ ਚੱਲਦੀ ਤੀ।
ਅੱਛਾ।
ਠੀਕ ਹੈ ਜੀ, ਐਡੀ ਤਾਂ ਕੋਈ ਗੱਲ ਹੀ ਨਹੀਂ ਗੀ ਕਿ ਜੇ ਪ੍ਰੋਪਰ ਉਹਦੀ ਦਵਾਈ ਕਦੇ ਲੇਟ ਕਰ ਦੇਣਾ, ਕਦੇ ਕੁਛ ਕਰ ਦੇਣਾ। ਇੱਕ ਮੁੰਡਾ ਨਮਾਦਿਆਂ ਦਾ ਜੀ ਜਿਹੜਾ ਨਾ ਹਵਾਲਾਤੀ ਰੱਖਿਆ ਜੀ, ਉਹਨੂੰ ਕੁਛ ਪਤਾ ਵੀ ਨਹੀਂ। ਉਹ ਬੰਦੇ ਇਹਨਾਂ ਨੇ ਪੈਸੇ ਲੈਣ ਤੇ ਰੱਖਿਆ, ਮੂਹਰੇ ਗੱਲਬਾਤ ਕਰਦਾ।
ਹੂੰ
ਜਿੱਦੇ ਦੀ ਗਾਰਦ ਲਈ ਮੇਰੇ ਨਾਲ ਦੱਸ।
ਤੁਹਾਡੇ ਕਹਿਣ ਤੋਂ ਭਾਵ ਵੀ ਜੇਲ੍ਹ ਦੇ ਵਿੱਚ ਗੋਰਖ ਧੰਦਾ ਚੱਲਦਾ?
ਹਾਂ ਜੀ, ਬਿਲਕੁਲ ਚੱਲਦਾ, ਸਾਰਾ ਕੁਝ ਚੱਲਦਾ। ਇਹ ਡਿਊਟੀਆਂ ਦੇ ਸਿਰ ਤੇ ਸੁਪਰਡੈਂਟ ਰਲ ਮਿਲ ਕੇ ਸਾਰਾ ਕੁਝ ਹੁੰਦਾ ਜੀ ਇਹ ਕੰਮ।
ਕੀ ਨਾਮ ਆ ਸੁਪਰਡੈਂਟ ਦਾ?
ਹਰਚੰਦ ਸਿੰਘ ਗਿੱਲ ਹੈ ਜੀ, ਤੇ ਜਿਹੜਾ ਗਾਰਦ ਲਾਉਂਦਾ ਮਲਕੀਤ ਸਿੰਘ ਹੈ।
ਹਾਂ।
ਡਾਕਟਰਾਂ ਦੀ ਇਹਨਾਂ ਨੂੰ ਪਤਾ ਹੈ ਜੀ ਕਿ ਡਿਊਟੀ ਕਿਹੜੇ ਟਾਈਮ ਲੱਗਦੀ ਹੈ ਜੀ। ਠੀਕ ਹੈ ਜੀ, ਇਹਨਾਂ ਦੇ ਪਰਚਾ ਆਉਣਾ ਚਾਹੀਦਾ।
ਅੱਛਾ।
ਮੇਰਾ ਡੈਡੀ ਕੋਈ ਇਹੋ ਜਿਹਾ ਨਹੀਂ ਗਾ, ਕੋਈ ਢਿੱਲਾ ਮਿੱਠਾ ਨਹੀਂ ਗਾ। ਇੱਕ ਲੱਖ ਦੋ ਦਿਨਾਂ ਤੋਂ ਢਿੱਲਾ ਮਿੱਠਾ ਹੋਇਆ, ਮੈਂ ਦੋ ਦਿਨਾਂ ਤੋਂ ਇਹਨਾਂ ਦੇ ਜਾਂਦਾ ਰਿਹਾ ਕਿ ਗਾਰਦ ਲਾ ਦਿਓ, ਗਾਰਦ ਲਾ ਦਿਓ। ਉਹ ਤਾਂ ਜੇਲ੍ਹ ਦੇ ਵਿੱਚ ਜੀ ਮੌਕੇ ਤੇ ਆਈ ਜੀ ਸਾਹਿਬ ਆਏ ਤੇ ਮੈਂ ਉਹਨਾਂ ਲਵੇ ਬੇਨਤੀ ਕਰੀ, ਉਹਨਾਂ ਨੇ ਮੇਰੇ ਡੈਡੀ ਦੀ ਗਾਰਦ ਲਵਾਈ ਆ।
ਹੂੰ ਹੂੰ
ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਮੇਰੀ ਕਿ ਮੇਰੀ ਇਹ ਬੇਨਤੀ ਜ਼ਰੂਰ ਸੁਣੀ ਜਾਵੇ।
ਭਗਵੰਤ
ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਐਡੇ ਐਡੇ ਵਾਅਦੇ ਤੇ ਬੈਂਸ ਸਾਹਿਬ ਨੂੰ, ਜੇਲ੍ਹ ਮੰਤਰੀ ਨੇ, ਕਿ ਇੱਕ ਵਾਰੀ ਸੈਂਟਰ ਜੇਲ੍ਹ ਪਟਿਆਲਾ 'ਚ ਨਿਗਾਹ ਮਾਰ ਕੇ ਦੇਖੋ ਕਿ ਉਹ ਬੰਦੇ ਇਲਾਜ ਕਿੰਨੀ ਕਿਵੇਂ ਮਰ ਰਹੇ ਨੇ। ਜੇ ਮੇਰੇ ਡੈਡੀ ਦਾ ਇਲਾਜ ਹੋ ਜਾਂਦਾ, ਮੇਰਾ ਡੈਡੀ ਅੱਜ ਮਰਨਾ ਨਹੀਂ ਤੀ।
ਬੈਂਸ ਸਾਹਿਬ ਤਾਂ ਕਹਿੰਦੇ ਜਿਹੜੇ ਮੰਤਰੀ ਨੇ, ਕੇਂਦਰੀ ਮੰਤਰੀ ਆ ਆਪਣੇ ਪੰਜਾਬ ਦੇ ਜੇਲ੍ਹ ਮੰਤਰੀ, ਉਹ ਕਹਿੰਦੇ ਵੀ ਅਸੀਂ ਸੁਧਾਰ ਕਰਤਾ ਜੇਲ੍ਹਾਂ 'ਚ।
ਕੋਈ ਸੁਧਾਰ ਨਹੀਂ ਹੈਗਾ ਜੀ, ਬਹੁਤ ਜ਼ਿਆਦਾ ਗੰਦ ਹੈ ਜੀ ਜੇਲ੍ਹਾਂ 'ਚ। ਆ ਕੇ ਅਸੀਂ ਦੱਸ ਸਕਦੇ ਹਾਂ ਜੀ ਖੁਦ, ਸਾਡੇ ਨਾਲ ਚੱਲਣ, ਮੈਂ ਦੱਸਦਾ ਜੀ ਕਿ ਕੀ ਕੁਛ ਗੰਦ ਉੱਥੇ। ਠੀਕ ਹੈ ਨਾ, ਵੀ ਆਈ ਪੀ ਸਹੂਲਤਾਂ ਮਿਲ ਰਹੀਆਂ ਨੇ ਜੀ ਉੱਥੇ ਲੋਕਾਂ ਨੂੰ।
ਤੁਸੀਂ ਖੁਲਾਸਾ ਕਰ ਸਕਦੇ ਹੋ ਹੁਣ?
ਠੀਕ ਹੈ ਨਾ, ਵੀ ਆਈ ਪੀ ਸਹੂਲਤਾਂ ਮਿਲ ਰਹੀਆਂ ਜਿਹੜੇ ਪੈਸੇ ਦਿੰਦੇ ਨੇ ਜੀ।
ਹੂੰ
ਜਿਹੜੇ ਸਾਡੇ ਵਰਗੇ ਨੇ ਜੀ ਬਿਨਾਂ ਤੜਕੇ ਤੋਂ ਖਾਣ ਵਾਲੇ ਵਿੱਚ ਆਪਾਂ ਬਹੁਤ ਮਾੜਾ ਹਾਲ ਆ ਜੀ ਲੋਕਾਂ ਦਾ ਉੱਥੇ। ਆ ਕੇ ਜਿੱਦੇ ਕਿਸੇ ਨੇ ਆਉਣਾ ਹੁੰਦਾ, ਬੈਰਕਾਂ 'ਚ ਬੰਦ ਕਰ ਦਿੰਦੇ ਨੇ। ਬਸ ਬਾਹਰ ਦੀ ਬਾਹਰ ਇੱਕ ਅੱਧੀ ਬੈਰਕ ਰੱਖੀ ਹੈ ਜੀ ਜਿਹਨਾਂ ਦੇ ਵੀ ਆਈ ਪੀ ਬੰਦੇ ਨੇ, ਉੱਥੇ ਲਿਜਾ ਕੇ ਉਹਨਾਂ ਨੂੰ ਵਾਪਸ ਮੋੜ ਦਿੰਦੇ ਨੇ। ਕੋਈ ਸੈਸ਼ਨ ਜੱਜ ਆਵੇ, ਕੋਈ ਆਈ ਜੀ ਆਵੇ ਜਾਂ ਕੋਈ ਆਵੇ। ਪਰ ਜਿਹੜੇ ਪਰਸੋਂ ਆਈ ਜੀ ਆਏ ਤੇ ਉਹਨਾਂ ਨੇ ਸਾਰੀ ਜੇਲ੍ਹ ਦਾ ਦੌਰਾ ਕੀਤਾ। ਉਹਨਾਂ ਨੂੰ ਮੈਂ ਦੱਸੀ ਬੇਨਤੀ, ਉਹਨਾਂ ਨੇ ਮੇਰੀ ਸੁਣੀ ਤੇ ਮੇਰੇ ਡੈਡੀ ਦੀ ਉਹਨਾਂ ਨੇ ਨਾਲ ਦੀ ਨਾਲ ਐਡਮਿਟ ਕਰ ਲਿਆ ਉਹਨਾਂ ਨੇ ਪੰਜ ਮਿੰਟਾਂ 'ਚ। ਡਾਕਟਰ ਜੀ ਹਰਚੰਦ ਸਿੰਘ ਗਿੱਲ ਜਿਹੜਾ ਸੁਪਰਡੈਂਟ ਆ, ਉਹ ਆ ਕੇ ਦੱਸਾਂ ਕੀ ਕਹਿੰਦਾ ਜੀ, ਜਦੋਂ ਮੈਂ ਹਿਸਾਬ ਲਾ ਲਿਆ ਜੀ ਇਹਦੇ ਖੂਨ ਵੀ ਨਹੀਂ ਨਿਕਲਿਆ ਪੈਰਾਂ 'ਚੋਂ, ਸਰੀਰ ਠੰਡਾ ਹੋ ਗਿਆ, ਮੈਂ ਤਾਂ ਕੰਮ ਗਲਤ ਹੋ ਗਿਆ।
ਹੂੰ
ਉਹ ਕਹਿੰਦਾ ਕਿਹੜੀ ਆਈਟਮ ਆ ਮੈਨੂੰ ਦਿਖਾ ਤਾਂ ਦਿਓ।
ਹੂੰ
ਹਜੇ ਉੱਤੋਂ ਇਹ ਕਮੈਂਟਬਾਜ਼ੀ ਕਰਦੇ ਨੇ।
ਇਹ
ਇਹਨਾਂ ਦੀ ਵਜ੍ਹਾ ਨਾਲੇ ਮਰਿਆ ਜੀ ਜੇਲ੍ਹ ਦੀ ਉਹਦੇ ਕਰਕੇ ਜੀ। ਮੈਂ ਵੀ ਜਾ ਕੇ ਆਇਆ ਜੀ ਉੱਥੇ, ਮੇਰੀ ਵੀ ਨਹੀਂ ਸੁਣੀ ਜੀ ਉੱਥੇ।
ਹੂੰ ਅ, ਬਾਈ ਜੀ ਬਾਈ ਜੀ ਅ, ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਮੈਂ ਤਾਂ ਇਹ ਚਾਹੁੰਦਾ ਜੀ ਕਿ ਇਹਨਾਂ ਦੇ ਪਰਚਾ ਆਉਣਾ ਚਾਹੀਦਾ ਡਾਕਟਰਾਂ ਤੇ, ਮਲਕੀਤ ਸਿੰਘ ਜੋ ਗਾਰਦ ਲਾਉਂਦਾ, ਇੱਕ ਹਰਪ੍ਰੀਤ ਡਿਪਟੀ ਤੇ ਹਰਚੰਦ ਸਿੰਘ ਗਿੱਲ ਤੇ ਜੀ। ਮੇਰੀ ਬੇਨਤੀ ਹੈ ਜੀ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।